ਅਠਾਸੀ ਦੇ ਵੀ ਇੰਨੇ ਇੰਨਾ ਪਾਣੀ ਰਹਿ ਗਿਆ ਸੀ ਤੁਸੀਂ ਬੰਨ ਚੜਨ ਤੋਂ।
ਅੱਛਾ
ਸਾਡੇ ਬੱਚੇ ਲੈ ਕੇ ਸਿਰਫ ਚੜੇ ਹਾਂ, ਹੋਰ ਅਸੀਂ ਮੈਂ ਨਾ ਕੋਈ ਸਾਡੇ ਘਰਾਂ ਚੋਂ ਮੰਜਾ ਲੀੜਾ ਵੀ ਨਹੀਂ ਨਿਕਲਿਆ।
ਅੱਛਾ। ਕਿੰਨੇ ਵਜੇ ਪਾਣੀ ਆਇਆ ਸੀ?
ਪਾਣੀ ਦੇ ਸੱਤ ਵਜੇ ਪਾਣੀ ਆ ਗਿਆ ਇਸ ਵਕਤ, ਉਦੋਂ ਤੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਉਦੋਂ? ਅੱਛਾ।
ਹੁਣ ਤੇ ਆ ਪਤਾ ਲੱਗਣ ਡਿਆ, ਦੱਸਣ ਡਏ ਨੇ, ਉਦੋਂ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹੂੰ। ਅੱਛਾ।
ਹਾਂ, ਉਦੋਂ।
ਜੋ ਅਠਾਸੀ
ਅਠਾਸੀ ਹਜ਼ਾਰ ਤੇ ਪੁੱਤਰਾ ਬਹੁਤ ਨੁਕਸਾਨ ਹੈ, ਕੁਛ ਨਹੀਂ ਰਹਿ ਗਿਆ। ਕੋਈ ਬੱਚੇ ਆਪਾਂ ਲੈ ਕੇ ਤੁਸੀਂ ਦੇ ਪਹੁੰਚੇ ਹਾਂ, ਉਹ ਵੀ ਸਾਡੇ ਬਹੁਤ ਵਕਤ ਨਾਲ ਬੱਚੇ ਲੈ ਕੇ ਬੇੜੇ 'ਚ ਪਾ ਕੇ ਲਿਆਂਦੇ, ਕੁਛ ਨਹੀਂ ਸਾਡੇ ਕੋਲ ਚੁੱਕਿਆ ਜਾਂਦੇ ਨਾ, ਨਾ ਪਾਣੀ ਵਗਦਾ ਹੀ ਨਾ, ਪੂਰਾ ਵਗਣ ਡਿਆ, ਕੋਈ ਐ ਨਹੀਂ ਆ ਸਕਦਾ। ਤੇ ਆਪਾਂ ਉਹ ਪਰੋਂ ਬੜੇ ਯਤਨਾਂ ਨਾਲ ਜੀਆ ਜਾਂਦਾ ਕੱਢ ਕੇ ਲਿਆਂਦਾ ਹੈ।
ਜੋ ਅਠਾਸੀ ਦਾ ਹੜ੍ਹ ਆਇਆ, ਉਦੋਂ ਯਾਦ ਕਰਦੇ ਆ ਜੇ ਤੁਸੀਂ ਤੇ ਮਨ ਭਾਰਾ ਭਾਰਾ ਹੁੰਦਾ।
ਹਾਂ, ਅਠਾਸੀ ਦਾ ਹੜ੍ਹ ਆਏ। ਹਾਂ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੋਈ ਕੋਠਿਆਂ ਦਾ ਕੋਈ ਰਹਿ ਨਹੀਂ ਗਿਆ ਵੈਸੇ, ਕੋਈ ਬਾਲਾ, ਕੋਈ ਲੱਕੜੀ, ਕੱਚੇ ਕੋਠੇ ਉਹ ਵੀ ਰੁੜ ਗਿਆ, ਸਾਡੇ ਕੁਛ ਨਹੀਂ ਰਹਿ ਗਿਆ।
ਹੂੰ। ਤੇ ਰੋਟੀ ਪਾਣੀ ਦਾ ਕਿੱਦਾਂ?
ਕੁੱਲੀਆਂ, ਰੋਟੀ ਪਾਣੀ ਭੁੱਖੇ ਹੀ ਆਪਾਂ ਰਿਹਾ, ਜੇ ਜਾ ਸੁੱਟਦਾ ਹੀ ਮਸਾਂ ਮਸਾਂ ਆਪਾਂ ਖਾਂਦੇ ਹਾਂ, ਨਹੀਂ ਤਾਂ ਆਪਾਂ ਭੁੱਖਾ ਹੀ ਜੀਆ ਜਾਂਦਾ ਤੁਸੀਂ ਤੱਕ।
ਹੁਣ ਫਿਰ ਹੜ੍ਹ ਆਉਣ ਵਾਲੇ ਆ, ਹੜ੍ਹਾਂ ਦਾ ਫਿਰ ਡਰ ਸਤਾਉਣ ਡਿਆ, ਕੀ ਕੀ ਕਹਿਣਾ ਚਾਹੁੰਦੇ ਨੇ?
ਹਾਂਜੀ, ਹੁਣ ਆਪਾਂ ਨੂੰ ਇਹ ਵੀ ਜਿਸ ਤਰ੍ਹਾਂ ਤੁਸੀਂ ਆਖੋਗੇ ਉਸ ਤਰ੍ਹਾਂ ਕਰ ਲਾਂਗੇ ਪਿੰਡ ਵਾਲੇ।
ਹੂੰ
ਤੇ ਵੈਸੇ ਆਪਾਂ ਘਰ ਛੱਡ ਕੇ ਵੀ ਕਿੱਥੇ ਜਾਈਏ, ਆਪਾਂ ਕਿਸੇ ਰਿਸ਼ਤੇਦਾਰਾਂ ਕੋਲ ਨਹੀਂ ਸਾਂਭੇ ਜਾਂਦੇ, ਜੀਆ ਜਾਂਦੇ।
ਹੂੰ
ਆਪਾਂ ਆਪਣੇ ਘਰੇ ਹੀ ਹੁਣ ਡੰਗਰ ਵੱਛਾ ਕਿਤੇ ਜਾ ਨਹੀਂ ਸਕਦੇ ਆਪਾਂ।
ਹੂੰ।
ਨੇ ਰਾਵੀ ਦਰਿਆ ਦੇ ਵਿੱਚ ਲਗਾਤਾਰ ਵਿਜ਼ਿਟ ਕੀਤੀ ਜਾ ਰਹੀ, ਤੁਹਾਡੇ ਵੱਲੋਂ ਸਵੇਰ ਦੀ ਨਿਗਰਾਨੀ ਰੱਖੀ ਜਾ ਰਹੀ ਹੈ।
ਹਾਂਜੀ, ਇਹਦੇ ਵਿੱਚ ਅਸੀਂ ਜਿਹੜਾ ਰਾਵੀ ਦੇ ਵਿੱਚ ਪਾਣੀ ਦਾ ਫਲੋ ਆ ਰਿਹਾ, ਇਹ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜੰਮੂ ਕਸ਼ਮੀਰ ਜਾਂ ਹਿਮਾਚਲ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਉੱਥੇ ਉਜ ਦਰਿਆ ਤੋਂ ਵੀ ਪਾਣੀ ਆ ਰਿਹਾ ਤੇ ਰਣਜੀਤ ਸਾਗਰ ਡੈਮ ਤੋਂ ਵੀ ਪਾਣੀ ਛੱਡਿਆ ਜਾ ਰਿਹਾ। ਕੰਟਰੋਲ ਪਾਣੀ ਹੈ ਜਿਹੜਾ ਛੱਡਿਆ ਜਾ ਰਿਹਾ, ਜਿਹਦੇ ਕਰਕੇ ਕਿ ਇਸ ਹਾਲ ਦੀ ਘੜੀ ਅਸੀਂ ਜੇ ਵੇਖ ਰਹੇ ਹਾਂ ਤੇ ਇਸ ਵੇਲੇ ਕੰਫਰਟੇਬਲ ਹੈ, ਲੇਕਿਨ ਜੇ ਅਸੀਂ ਕਹੀਏ ਹਾਲਾਤ ਜਿਹੜੇ ਨੇ ਉਹ ਡੈਲੀਕੇਟ ਨੇ। ਸੰਭਾਵਨਾ ਇਹ ਹੈ ਕਿ ਵੀ ਪਾਣੀ ਜਿਹੜਾ ਹੈਗਾ ਉਹ ਜ਼ਿਆਦਾ ਛੱਡਿਆ ਜਾਏਗਾ ਜਿਹੜਾ, ਔਰ ਕੁਝ ਛੱਡਿਆ ਜਾ ਚੁੱਕਿਆ, ਜਿਹਦਾ ਕਿ ਇੰਪੈਕਟ ਜਿਹੜਾ ਆਉਣ ਵਾਲੇ ਤਿੰਨ ਚਾਰ ਘੰਟਿਆਂ 'ਚ ਸਾਨੂੰ ਨਜ਼ਰ ਵੀ ਆਏਗਾ। ਸੋ ਉਹਦੇ ਕਰਕੇ ਅਸੀਂ ਇਹਤਿਆਤ ਦੇ ਤੌਰ ਤੇ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਦੀ ਹਦਾਇਤਾਂ, ਐਸਐਸਪੀ ਸਰ ਨਾਲ ਨੇ, ਸੋ ਉਹਨਾਂ ਦੀ ਹਦਾਇਤਾਂ, ਉਹਨਾਂ ਦੇ ਅਨੁਸਾਰ ਅਸੀਂ ਪਿੰਡ ਪਿੰਡ ਦੇ ਵਿੱਚ ਜਾ ਕੇ ਅਸੀਂ ਦੌਰਾ ਵੀ ਕਰ ਰਹੇ ਹਾਂ, ਆਪਣੇ ਕੈਂਪਸ ਵੀ ਸੈਟਅਪ ਕੀਤੇ ਆ। ਇੱਕ ਪਰਮਨੈਂਟ ਜਿਹੜਾ ਆਫਿਸ ਹੈ ਆਰਜ਼ੀ ਤੌਰ ਤੇ, ਉਹ ਗੁਰਦੁਆਰਾ ਸਾਹਿਬ ਰਮਦਾਸ ਵਿਖੇ ਉਹ ਅਸੀਂ ਐਸਟੈਬਲਿਸ਼ ਕੀਤਾ, ਜਿੱਥੇ ਸਾਰੇ ਮਹਿਕਮੇ ਉੱਥੇ ਲਗਾਤਾਰ ਇਹਦੇ ਉੱਤੇ ਨਿਗਾਹ ਬਣਾ ਕੇ ਬੈਠੇ ਨੇ।
ਦੇਖਿਆ ਜਾਏ ਕਿੰਨੇ ਘੰਟੇ ਖਤਰਨਾਕ ਨੇ ਹੁਣ ਇਸ ਵਾਸਤੇ?
ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਜੀ, ਜਿਵੇਂ ਐਸਐਸਪੀ ਸਰ ਵੀ ਪਹਿਲਾਂ ਕਰਕੇ ਹਟੇ ਨੇ, ਕਿ ਵੀ ਸਾਰੇ ਚੌਕਸ ਰਹਿਣ, ਚੁਕੰਨੇ ਰਹਿਣ ਆਉਣ ਵਾਲੇ ਚੌਵੀ ਘੰਟੇ ਖਾਸ ਕਰਕੇ। ਉਸ ਤੋਂ ਬਾਅਦ ਵੀ ਜੇ ਬਾਰਿਸ਼ ਲਗਾਤਾਰ ਪੈ ਰਹੀ ਹੈ ਤਾਂ ਸਾਨੂੰ ਚੌਕਸ ਉਸ ਅਨੁਸਾਰ ਹੀ ਰਹਿਣਾ ਪਏਗਾ।
ਠੀਕ।
ਦਰਿਆ ਦੇ ਵਿੱਚ ਕੀ ਹਾਲਾਤ ਨੇ ਤੇ ਕੀ ਅਪੀਲ ਕੀਤੀ ਜਾ ਰਹੀ ਹੈ?
ਅ, ਦੇਖੋ ਜੀ, ਜਿਵੇਂ ਅ, ਸਾਡੇ ਨਾਲ ਸਿਵਲ ਪ੍ਰਸ਼ਾਸਨ ਵੀ, ਏਡੀਸੀ ਸਾਹਿਬ ਵੀ ਨੇ, ਖੁਸ਼ਪਾਲ ਜੀ ਵੀ ਨੇ, ਸਾਰੇ ਸਾਡੀ ਸਿਵਲ ਪ੍ਰਸ਼ਾਸਨ ਦੀ ਵੀ ਟੀਮ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ। ਇੱਥੇ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਹੀ ਜ਼ਿਆਦਾ ਭਾਰੀ ਬਾਰਿਸ਼, ਜਿਹੜੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਹਿਮਾਚਲ ਵਾਲੇ ਪਾਸੇ 'ਚ, ਉਹਦੇ ਕਰਕੇ ਜਿਹੜਾ ਆਪਣਾ ਰਾਵੀ ਦਰਿਆ ਹੈ ਉਹਦੇ 'ਚ ਪਾਣੀ ਦਾ ਵਾਧਾ ਹੁੰਦਾ ਜਾ ਰਿਹਾ। ਰਣਜੀਤ ਸਾਗਰ ਡੈਮ ਹੈ ਜਿਹੜਾ, ਉਹ ਤੋਂ ਵੀ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਛੱਡਿਆ ਜਾ ਰਿਹਾ। ਹਜੇ ਤੱਕ ਸਾਡੇ ਇੱਥੇ ਪਾਣੀ ਨਹੀਂ ਪਹੁੰਚਿਆ, ਬਟ ਅਸੀਂ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਅਸੀਂ ਲੋਕਾਂ ਨੂੰ ਇਸੇ ਕਰਕੇ ਅਪੀਲ ਕਰਨ ਆਏ ਹਾਂ ਇੱਥੇ ਕਿ ਇਹਨਾਂ ਦੀ ਆਪਾਂ ਫਟਾਫਟ ਇਵੈਕੂਏਸ਼ਨ ਕਰੀਏ ਤਾਂ ਕਿ ਕਿਸੇ ਵੀ ਜਾਨ ਮਾਲ ਦੀ ਜਿਹੜੀ ਹੈਗਾ ਨੁਕਸਾਨ ਤੋਂ ਆਪਾਂ ਬਚੇ ਰਹੀਏ। ਤੇ ਸਾਡਾ ਸਿੰਪਲ ਫੋਕਸ ਇਹ ਹੋਵੇ, ਜਿਹੜੇ ਆਪਣੇ ਧੂਸੀ ਆ ਅਸੀਂ ਉਹਨਾਂ ਨੂੰ ਬਚਾਈਏ, ਜਿਹੜੇ ਲੋਕਾਂ ਦੀਆਂ ਜ਼ਮੀਨਾਂ ਅਸੀਂ ਉਹਨਾਂ ਨੂੰ ਬਚਾਈਏ, ਕਿਸੇ ਵੀ ਤਰੀਕੇ ਦੀ ਜਾਨ ਮਾਲ ਦੀ ਕੋਈ ਵੀ ਨੁਕਸਾਨ ਨਾ ਹੋਵੇ।
ਲੋਕ ਨਹੀਂ ਮੰਨ ਰਹੇ, ਲੋਕ ਕਹਿ ਰਹੇ ਆਪਾਂ ਘਰਾਂ 'ਚ ਹੀ ਰਹਾਂਗੇ, ਨਹੀਂ ਜਾਵਾਂਗੇ।
ਜੀ, ਅਸੀਂ ਉਸੇ ਕਰਕੇ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਲੋਕਾਂ 'ਚ ਆਪ ਜਾ ਕੇ ਅਪੀਲ ਕਰ ਰਹੇ ਹਾਂ ਤੇ ਸਾਡਾ ਪੂਰਾ ਪ੍ਰਸ਼ਾਸਨ, ਇਹਨਾਂ ਨੂੰ ਦੱਸਿਆ ਗਿਆ ਹੈ ਕਿ ਸਾਡਾ ਇੱਥੇ ਹੀ ਹੈ ਪ੍ਰਸ਼ਾਸਨ, ਇਹ ਲੋਕਾਂ ਦੇ ਵਿੱਚ ਹੀ ਵਿਚਰਾਂਗੇ ਅਸੀਂ। ਇਹ ਜਿਹੜੇ ਸਰਕਾਰੀ ਮਹਿਕਮਾ ਜਿਹੜਾ ਆਪਣੀ ਮਸ਼ੀਨਰੀ ਹੈ, ਸਰਪੰਚ ਸਾਹਿਬਾਨ ਸਾਰੇ ਉਹ ਵੀ ਇੱਥੇ ਹੀ ਨੇ, ਪੁਲਿਸ ਪ੍ਰਸ਼ਾਸਨ ਵੀ, ਸਿਵਲ ਪ੍ਰਸ਼ਾਸਨ ਵੀ ਇੱਥੇ ਹੀ ਹੈ ਤੇ ਲੋਕਾਂ ਦੀ ਜਿਸ ਵੀ ਤਰੀਕੇ ਨਾਲ ਸਹਾਇਤਾ ਦੀ ਲੋੜ ਹੋਏਗੀ ਉਹਨਾਂ ਨੂੰ ਅਸੀਂ ਸਾਰੀ ਸਹਾਇਤਾ ਇਹਨਾਂ ਦੀ ਪ੍ਰੋਵਾਈਡ ਕਰਾਂਗੇ।
ਪ੍ਰਬੰਧ ਕੀ ਕੀ ਕੀਤੇ ਗਏ?
ਇਹਨਾਂ ਦੇ ਵਾਸਤੇ ਜੀ ਦੇਖੋ, ਜਿਹੜੇ ਵੀ ਮੈਂ ਜਿਵੇਂ ਮੈਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇ ਇਹਨਾਂ ਨੇ ਆਪਣਾ ਸਮਾਨ, ਸਾਜੋ ਸਮਾਨ ਚੁੱਕਣਾ ਹੈ, ਉਹਦੇ ਵਾਸਤੇ ਕਿਸੇ ਨੂੰ ਟਰੈਕਟਰ ਟਰਾਲੀ ਚਾਹੀਦੀ ਹੈ, ਉਹ ਵੀ ਸਿਵਲ ਪ੍ਰਸ਼ਾਸਨ ਪ੍ਰੋਵਾਈਡ ਕਰੂਗਾ। ਇਹਨਾਂ ਦੇ ਰਹਿਣ ਸਹਿਣ ਵਾਸਤੇ ਅਸੀਂ ਜਗ੍ਹਾ ਨੋਟੀਫਾਈ ਕਰਤੀਆਂ ਹੈ, ਸਕੂਲ ਹੈਗੇ ਨੇ, ਗੁਰਦੁਆਰਾ ਸਾਹਿਬ ਹੈਗੇ ਨੇ, ਜਿੱਥੇ ਇਹਨਾਂ ਦਾ ਨਿਰੰਤਰ ਜਿਹੜਾ ਲੰਗਰ ਪ੍ਰਸ਼ਾਦਾ ਹੈ ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕੀਤਾ ਜਾਏਗਾ ਤੇ ਰਹਿਣ ਦੀਆਂ ਵੀ ਫੈਸਿਲਿਟੀਜ਼ ਇਹਨਾਂ ਨੂੰ ਸਾਰਿਆਂ ਨੂੰ ਲੋਕਾਂ ਨੂੰ ਸਾਡੇ ਲੋਕਾਂ ਨੂੰ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਲੋਕਾਂ ਦਾ ਕਿਹੋ ਜਿਹਾ ਸਾਥ ਮਿਲ ਰਿਹਾ?
ਲੋਕੀ ਬਿਲਕੁਲ ਵਧੀਆ ਸਾਥ ਦਿੰਦੇ ਨੇ ਜੀ ਹਮੇਸ਼ਾ। ਇਹ ਜਿਹੜੀ ਬੈਲਟ ਹੈਗੀ ਹੈ, ਜੁਝਾਰੂ ਬੈਲਟ ਹੈ, ਇਹ ਕਿਸੇ ਵੀ ਚੁਣੌਤੀ ਨਾਲ ਬਿਲਕੁਲ ਡਟ ਕੇ ਜਿਹੜਾ ਹੌਸਲੇ ਨਾਲ ਹਮੇਸ਼ਾ ਤੋਂ ਇਹ ਮੁਸ਼ਕਲਾਂ ਦਾ ਸਾਹਮਣਾ ਕਰਦੇ ਰਹੇ ਨੇ। ਆਉਣ ਵਾਲੇ ਟਾਈਮ 'ਚ ਵੀ ਇਹ ਬਿਲਕੁਲ ਡਟ ਕੇ ਸਾਡੇ ਦੇ ਨਾਲ, ਪ੍ਰਸ਼ਾਸਨ ਨਾਲ ਖੜ੍ਹੇ ਨੇ।
ਹੁਣ ਕਿੰਨਾ ਪਾਣੀ ਦਰਿਆ ਵਿੱਚ ਤੇ ਕਿੰਨਾ ਆ ਰਿਹਾ ਦਾ?
ਹਜੇ ਕੁਛ ਤਿੰਨ ਲੱਖ ਤਰਾਨਵੇਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈਗਾ ਇਸ ਟਾਈਮ ਦਰਿਆ 'ਚ ਫਲੋ ਕਰ ਰਿਹਾ ਤੇ ਸਾਨੂੰ ਖਦਸ਼ਾ ਹੈ ਕਿ ਥੋੜ੍ਹਾ ਜਿਹਾ ਹੋਰ ਵੀ ਵਧੇਗਾ।
ਠੀਕ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.